ਆਹ ਦੇਖੋ ਕਿੱਡੀ ਕੰਧ ਕੀਤੀ ਆ, ਦੋ ਕੋਠੀਆਂ, ਇੱਕ ਆ ਆ, ਇੱਕ ਆ ਵਾਲੀ ਆ। ਦੇਖ ਕਿੱਦਾਂ ਲੈਣਾ ਸਿਰਫ ਉਹ ਜੂਆਂ ਕੱਢਣ ਦੀ। ਓਏ ਹੋਏ ਹੋਏ ਓਏ ਹੋਏ ਹੋਏ, ਹੈ ਕਿ ਨਹੀਂ? ਕਰੋ ਗੱਲ। ਤੇ ਕੀ ਫੀਲਿੰਗ ਆ ਸਵੇਰੇ ਉੱਠਣ ਦੀ ਤੜਕੇ ਆ ਸਿਆਲਾਂ ਜਿਹਾਂ 'ਚ ਜਦੋਂ ਧੁੱਪ ਚੜ੍ਹਦੀ ਹੋਏਗੀ ਤੇ ਕਿੰਨਾ ਕੁ ਮਜ਼ਾ ਆਉਂਦਾ ਹੋਊਗਾ। ਨਿਆਣਿਆਂ ਦੇ ਹਨੇਰੀ ਪੱਟੀ ਪਈ ਆ। ਆ ਪੌੜੀਆਂ ਇੱਥੇ ਆ, ਉੱਪਰ ਟਿਕਾਣਾ ਬਣਾਇਆ ਜਿੱਦਾਂ ਕਿ ਘੜੀ ਬਹਿਣ ਨੂੰ ਜਾਂ ਨਿਗਰਾਨੀ ਰੱਖਣ ਨੂੰ ਕਹਿ ਲਓ ਜਿੱਦਾਂ। ਕਿਉਂ ਹੈ ਕਿ ਨਹੀਂ ਗੱਲਬਾਤ ਪੂਰੀ? ਇਹ ਬੋਰਡ ਆ ਬਸ।
ਹਾਂਜੀ।
ਇੱਕ ਭਾਜੀ ਤੇ ਪੁਲ ਜਿਹਾ ਵੀ ਬਣਿਆ, ਉਹ ਯਾਰ ਕਿੱਥੇ ਗਾ?
ਉਹ ਅਟਲ ਸੇਤੂ ਇੱਧਰ ਆ ਜੀ, ਇਹ ਪਹਾੜੀ ਦੇ ਬੈਕ ਸਾਈਡ ਤੇ ਉਧਰ।
ਆ ਇੱਧਰ ਠੀਕ ਆ। ਤੇ ਪੈਗ ਸ਼ੈਗ ਅਲਾਉਡ ਆ ਇੱਥੇ ਪੂਰਾ?
ਹੱਟ ਦੇ ਅੰਦਰ ਜੋ ਮਰਜ਼ੀ ਕਰੋ ਆਪਣੇ।
ਅੰਦਰ ਬਾਹਰ ਨਹੀਂ ਮਤਲਬ?
ਬਾਹਰ ਫੈਮਿਲੀ ਹੁੰਦੀ ਆ ਨਾ ਜੇ ਇਹ ਤਾਂ ਸਾਰਾ ਕੁਛ।
ਓਕੇ ਓਕੇ ਓਕੇ। ਬਹੁਤ ਵਧੀਆ ਕਾਟੇਜ ਬਣਾਏ ਆ। ਕਹਿੰਦੇ ਵੀ ਉਦਾਂ ਆਨਲਾਈਨ ਜਿਹੜਾ ਹੈਗਾ ਆ ਤਿੰਨ ਹਜ਼ਾਰ ਰੈਂਟ ਆ ਇਹਦਾ। ਜੀ ਮਿੱਤਰੋ, ਆਪਾਂ ਵੀ ਗੇੜੇ ਤੇ ਆਉਂਦੇ ਆ। ਕਰੋ ਗੱਲ ਯਾਰ, ਨਜ਼ਾਰੇ ਸਾਰੇ ਲਓਗੇ ਜ਼ਿੰਦਗੀ ਦੇ। आपका ध्रुव, वेरी आपका नायब ਹੋ ਗਿਆ, ਹੋ ਗਿਆ, ਹੋ ਗਿਆ। ਚਾਰ। ਅੱਛਾ, ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਤੁਹਾਨੂੰ ਕੋਠੀ ਦਿਖਾਉਣੀ ਆ, ਤੇ ਆਹ ਦੇਖੋ, ਆਹ ਦੇਖੋ ਕਿੱਡੀ ਕੰਧ ਕੀਤੀ ਆ, ਦੋ ਕੋਠੀਆਂ, ਇੱਕ ਆ ਆ, ਇੱਕ ਆ ਵਾਲੀ ਆ। ਇਹ ਦੋ ਭਰਾਵਾਂ ਦੀਆਂ ਕਹਿੰਦੇ। ਮੈਂ ਆਉਂਦੇ ਹਰ ਵਾਰੀ ਦੇਖਦਾ ਹੁੰਦਾ ਆ, ਕਿੱਥੇ ਜਾ ਕੇ ਕਿੱਥੇ ਟੌਪ ਤੇ ਪਾਈ ਆ, ਦੇਖੋ ਸਹੀ।
ਉਹਦੇ ਵਿੱਚ ਉਹਦੇ ਵਿੱਚ ਬਾਉਂਡਰੀ ਪਈ ਹੈ।
ਅੱਛਾ ਵੀ ਇਹ ਆਪਣੇ ਬਾਉਂਡਰੀ ਮੁੱਲ ਲਈ ਆ ਇਹਨਾਂ ਨੇ ਜਗ੍ਹਾ ਹੈ, ਪਠਾਨਕੋਟ ਦੇ ਆ।
ਹਾਂਜੀ ਹਾਂਜੀ। ਪਠਾਨਕੋਟ ਦੇ।
ਦੋ ਕੋਠੀਆਂ ਨਾ, ਦੋ ਆ ਪਠਾਨਕੋਟ।
ਦੋ ਦੋ।
ਕੰਮ ਕਾਰ ਆ ਇਹਨਾਂ ਦਾ ਕੋਈ?
ਤੇ ਕੰਮ ਕਰੀਦਾ ਉਹਦਾ ਪੈਪ ਲਾਈਨ ਨੀ ਹੁੰਦੀ, ਪਾਈਪ ਲਾਈਨ ਉਹਦਾ ਕੰਮ ਆ ਪਹਿਲੇ ਦਾ।
ਅੱਛਾ ਅੱਛਾ, ਪਾਈਪਲਾਈਨ ਦਾ। ਠੀਕ ਆ, ਠੀਕ ਆ, ਠੀਕ ਆ, ਠੀਕ। ਓਕੇ।
ਬੜੀ ਵਾਰ ਬਾਉਂਡਰੀ ਹਰ ਇੱਕ ਪੈਲੀ, ਪੂਰੀ ਪੈਲੀ ਦੀ ਬਾਉਂਡਰੀ ਆ।
ਤੇ ਫਿਰ ਇਹ ਨਹੀਂ ਰਹਿੰਦੇ ਇੱਥੇ ਹੀ ਆ?
ਇੱਥੇ ਰਹਿੰਦੇ।
ਅੱਛਾ, ਰਹਿੰਦੇ ਇੱਥੇ ਹੀ ਆ। ਅੱਛਾ, ਰਾਤ ਨੂੰ ਆ ਜਾਂਦੇ ਹੋਣੇ ਹਨਾ?
ਹਾਂ ਹਾਂਜੀ, ਬੱਚੇ ਇੱਥੇ ਪੜ੍ਹਦੇ ਪਠਾਨਕੋਟ।
ਓਕੇ। ਅੱਛਾ, ਉੱਥੇ ਵੀ ਹੋਣੇ ਆ ਮਕਾਨ ਤੇ ਇੱਥੇ ਵੀ ਹੈਗੇ ਆ।
ਮਕਾਨ ਉੱਥੇ ਵੀ ਇਹਦਾ ਭਰਾ ਕੋਈ ਕੋਈ ਅਫਸਰ ਆ ਵੱਡਾ ਆਰਮੀ ਚ।
ਅੱਛਾ ਅੱਛਾ। ਹਾਲ ਅੰਕਲ ਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗ ਗਿਆ, ਤੁਸੀਂ ਸਮਝਣਾ ਕਰੇ ਝੂਠ ਹੀ ਬੋਲਦਾ ਆ।
ਨਾ ਨਾ, ਡਰਾਈਵਰ ਰੱਖਿਆ ਸਾਡੇ ਪਿੰਡ ਦਾ ਹੀ ਉਹ ਬੱਚਿਆਂ ਵਾਸਤੇ।
ਅੱਛਾ, ਠੀਕ ਆ, ਠੀਕ ਆ, ਠੀਕ।
ਤਿੰਨ ਕਾਰਾਂ ਰੱਖੀਆਂ।
ਓਕੇ, ਆਹੋ ਕੰਮ ਕਾਰ ਤਗੜਾ ਆ।
ਤਿੰਨ ਕਾਰਾਂ ਨਾ, ਡੰਗਰ ਕਾਫੀ ਰੱਖੇ ਦੇ ਨਾ, ਦੋ ਉੱਥੇ ਬੰਦੇ ਰੱਖੇ ਦੇ ਨੇ, ਕਰੀ ਤਿੰਨ ਜਨਾਨੀਆਂ ਨਾ, ਕੁੱਤੇ ਵੀ ਹੈ ਨਾ।
ਹਾਂ। ਅੱਛਾ ਅੱਛਾ, ਮਤਲਬ ਸਾਰਾ ਸਿਸਟਮ ਵਧੀਆ ਰੱਖਿਆ ਆ, ਕੰਮ ਕਾਰ ਕਰਨ ਨੂੰ ਵੀ ਬੰਦੇ ਰੱਖੇ ਆ ਹਨਾ।
ਵਧੀਆ ਰੱਖਿਆ। ਹਾਂਜੀ ਹਾਂਜੀ ਹਾਂਜੀ।
ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਸਾਰਾ ਕੁਝ ਦਿਖਾਉਨੇ ਆ, ਤੁਸੀਂ ਵਲੌਗ ਚੈੱਕ ਕਰੋ ਮੇਰੇ ਭਰਾ। ਨਾਲ ਜੀ ਵਾਹ ਜੀ ਵਾਹ। ਹੈਲੋ, ਕੈਸੇ ਹੋ? ਓਏ ਹੋਏ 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 ਹੋਏ। ਜੇ ਕਿਤੇ ਮੈਂ ਸ਼ੀਸ਼ਾ ਖੋਲਿਆ ਹੁੰਦਾ ਤਾਂ ਮੇਰਾ ਫੋਨ ਲੈ ਕੇ ਭਾਵੇਂ ਉਹ ਟਾਹਲੀ ਤੇ ਚੜ੍ਹ ਹੀ ਜਾਂਦੇ ਤੇ ਯਾਰ ਉਹਨਾਂ ਦਾ ਰਹਿ ਜਾਣਾ ਸੀ ਵਿੱਚੇ ਵਲੌਗ, ਇਸ ਕਰਕੇ ਸ਼ੀਸ਼ਾ ਮੈਂ ਉੱਪਰ ਨੂੰ ਕਰ ਹੀ ਲਿਆ। ਹੈਲੋ, ਤੇਰੀ ਖੁਰਕ ਮੈਨੂੰ ਲਾਉਣੀ ਪੈਣੀ, ਤੇਰੀ ਲਾਉਣੀ ਪੈਣੀ ਮੈਨੂੰ ਤੇਰੀ ਖੁਰਕ। ਤੂੰ ਜਿਹੜੀਆਂ ਹੁਸ਼ਿਆਰੀਆਂ ਜਿਹੀਆਂ ਕਰਦਾ ਨਾ, ਮੈਂ ਸਭ ਚਾਲਾਂ ਜਾਣਦਾ। ਤੇਰੇ ਵਰਗਿਆਂ ਨੂੰ ਮੈਂ ਬਹੁਤ ਟੱਕਰਿਆ ਆ, ਠੀਕ ਆ? ਬਹੁਤ ਜ਼ਿਆਦਾ ਮੈਂ ਜਾਣਦਾ ਤੇਰੇ ਵਰਗਿਆਂ ਨੂੰ। ਗੱਲਾਂ ਮਾਰਦਾ ਬਹੁਤ। ਕੀ ਗੱਲ ਆ? ਹਾਂ, ਇੱਧਰ ਤੇ ਇੱਧਰ ਜਿਹੜੇ ਝਾਨੀਆਂ ਜਿਹੀਆਂ ਨਜ਼ਰਾਂ ਨਾਲ ਦੇਖਦਾ ਨਾ, ਆ ਦੇ ਕੈਮਰੇ ਦੇ ਵਿੱਚ ਸਭ ਦੇਖਣ ਨੂੰ ਕਿੱਧਰ ਨੂੰ ਦੇਖਦਾ ਓਏ। ਦੇ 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 ਜਾਣ ਕੇ ਫੁੱਦੂ ਬਣਾਉਂਦੇ ਆ ਮੈਨੂੰ ਵੀ ਮਾੜਾ ਸ਼ੀਸ਼ਾ ਖੋਲੇ। ਦੇ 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 ਆਏ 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 ਹੈ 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 ਦੇ ਦੇ। ਓਏ ਹੋਏ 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 ਹੋਏ। ਚੰਗਾ ਜੀ, ਚੱਲਦੇ ਆ ਮਿੱਤਰੋ, ਚੱਲਦੇ ਆ, ਮਿਲਦੇ ਆਣ ਕੇ ਪੁੱਤਰ। ਦੇਖ, ਉਹਨੂੰ ਆਪਣੀ ਮਾਂ ਦਾ ਇੰਨਾ ਹੌਸਲਾ ਨਾ ਵੀ ਮੇਰੀ ਮਾਂ ਮੇਰੇ ਕੋਲ ਬੈਠੀ ਆ, ਤੇ ਮੈਨੂੰ ਕੋਈ ਕੁਛ ਨਹੀਂ ਕਹਿ ਸਕਦਾ। ਇਸ ਕਰਕੇ ਮੇਰੇ ਵੀਰ ਨਾ ਯਾਰ, ਜਿਹੜੇ ਕੋਈ ਰੋਡ ਤੋਂ ਲੰਘਦੇ ਹੁੰਦੇ ਆ ਨਾ, ਹੌਲੀ ਲੰਘਿਆ ਕਰੋ। ਇਹ ਵਿਚਾਰੇ ਰੋਡ ਤੇ ਇੱਧਰ ਉੱਧਰ ਘੁੰਮਦੇ ਆ, ਗੱਡੀਆਂ ਤੇਜ਼ ਹੁੰਦੀਆਂ, ਕੋਈ ਸੱਟ ਫੇਟ ਨਾ ਲੱਗ ਜੇ ਇਹਨਾਂ ਨੂੰ। ਇਹਨਾਂ ਵਿੱਚ ਵੀ ਸਾਡੇ ਵਰਗਾ ਹੀ ਦਿਲ ਆ ਹਨਾ। ਨਾਲੇ ਇਹ ਤਾਂ ਜਾਨਵਰ ਉਦਾਂ ਵੀ ਬੜਾ ਸਿਆਣਾ ਆ, ਬਹੁਤ ਸਿਆਣਾ, ਹਰ ਗੱਲ ਨੂੰ ਸਮਝਦਾ ਆ, ਹਰ ਗੱਲ ਨੂੰ ਫੀਲ ਕਰਦਾ ਆ। ਕਿੱਦਾਂ ਬੁੱਕਲ 'ਚ ਵੜਿਆ ਆ। ਚਲੋ ਮਿਲਦੇ ਆ ਜੀ ਅੱਗੇ ਜਾ ਕੇ। ਇਹ ਚੀਜ਼ ਵਿੱਚ ਤੁਹਾਨੂੰ ਦੇਖਣ ਨੂੰ ਬਹੁਤ ਵਧੀਆ ਮਿਲੂਗੀ। ਦੇਖ ਕਿੱਦਾਂ ਲੈਣਾ ਸਿਰਫ ਉਹ ਜੂਆਂ ਕੱਢਣ ਦੀ ਆ। ਮੈਂ ਤੁਹਾਨੂੰ ਏਦਾਂ ਏਦਾਂ ਦੀਆਂ ਚੀਜ਼ਾਂ ਦਿਖਾਉਣੀਆਂ ਕਰਨੀਆਂ, ਤੁਸੀਂ ਕਹਿਣਾ ਕਰਨਾ ਵਾਹ ਅੰਮ੍ਰਿਤ ਸਿਆਂ, ਇਸ਼ਕ ਹੋ ਗਿਆ ਇਸ਼ਕ। ਓਏ ਹੋਏ, ਦੇ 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 ਕਿੱਦਾਂ ਝਾਕਦੇ ਪਏ ਮੇਰੇ ਵੱਲ, ਦੇਖ ਕਿੱਦਾਂ। ਹਰ ਇੱਕ ਨੇ ਆਪਣੇ ਬੱਚੇ ਗੋਦ ਚ ਲਏ ਆ, ਕਈ ਹਰਾਮ ਦੇ। ਉਹ ਉਹ ਦੇ ਉਹ ਉਹ ਦੇਖੋ, ਉਹ ਜਿਨ੍ਹਾਂ ਨੇ ਗੋਦ ਚ ਲਏ ਆ, ਉਹ ਦੇਖਣ ਵਾਲੀ ਚੀਜ਼ ਆ। ਆ ਦੇ ਓਏ ਹੋਏ ਹੋਏ। ਲਓ ਜੀ, ਮੰਜ਼ਿਲ ਦੇ ਲਾਗੇ ਪਹੁੰਚ ਰਹੇ ਆ ਥੋੜਾ ਥੋੜਾ, ਤੇ ਆ ਆ ਗਿਆ ਸ਼ਹਿਰ ਧਾਰ ਕਲਾਂ। ਹਾਂ, ਧਾਰ ਕਲਾਂ ਹੀ ਆ। ਆ ਆ ਗਿਆ ਚੌਂਕ ਜੀ ਧਾਰ ਕਲਾਂ ਦਾ। ਇੱਥੋਂ ਆਪਾਂ ਖੱਬੇ ਨੂੰ ਹੋਣਾ ਆ, ਖੱਬੇ ਨੂੰ ਹੋ ਗਏ। ਮਿੰਨੀ ਗੋਆ ਨੂੰ ਥੱਲੇ ਨੂੰ ਜਾਂਦਾ ਆ, ਥੱਲੇ। ਲਓ ਜੀ, ਦੱਸਤਾ ਬੰਦਿਆਂ ਨੇ ਥੱਲੇ ਨੂੰ ਕਹਿੰਦੇ ਚੱਲ ਗਿਆ ਰੋਡ, ਉਹ ਸਿੱਧੇ ਚੱਲ ਗਿਆ ਡਲਹੌਜੀ ਨੂੰ, ਆ ਥੱਲੇ ਨੂੰ ਮਿੰਨੀ ਗੋਆ ਨੂੰ ਗਿਆ। ਲਓ ਜੀ, ਇੱਥੋਂ ਤੁਹਾਨੂੰ ਮੈਂ ਕੋਈ ਲੋਕੇਸ਼ਨ ਵੀ ਮਾੜੀ ਜਿਹੀ ਹੁਣ ਦਿਖਾ ਹੀ ਦਵਾਂ। ਲੋਕੇਸ਼ਨ ਬਾਹਲੀ ਸਿਰਾ ਆਈ ਆ। ਆਹ ਦੇਖੋ ਜੀ, ਦੇਖੋ, ਉਹ ਵੇਖੋ ਜੀ ਲੋਕੇਸ਼ਨ। ਓਏ ਹੋਏ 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 ਹੋਏ, ਆਨੰਦ ਵੇਖੋ ਆਨੰਦ। ਜਿਹੜੀ ਮੈਨੂੰ ਇੱਥੇ ਫੀਲਿੰਗ ਆ ਰਹੀ ਆ ਨਾ, ਉਹ ਤੇ ਬਸ ਵੀ ਅੱਲਾ ਹੀ ਜਾਣਦਾ ਆ। ਦੇਖੋ, ਤੁਹਾਡਾ ਭਰਾ ਤੁਹਾਡੇ ਲਈ ਆਇਆ, ਤੁਹਾਨੂੰ ਦਿਖਾਊਗਾ। ਕਈ ਭਰਾਵਾਂ ਨੂੰ ਨਹੀਂ ਚੀਜ਼ਾਂ ਦਾ ਪਤਾ ਜਿਹੜੀਆਂ ਜਗ੍ਹਾ ਦਾ, ਚਲੋ ਬੰਦਾ ਦੱਸ ਦਿੰਦਾ, ਫਿਰ ਬੰਦਾ ਆਉਣ ਜੋਗਾ ਹੋ ਜਾਂਦਾ ਹਨਾ। ਆਹ ਵੇਖੋ, ਆ ਮੈਂ ਜਿੱਥੋਂ ਮੁੜਿਆ ਨਾ ਟਰਨ ਪੁਆਇੰਟ ਤੋਂ, ਇਹ ਧਾਰ ਕਲਾਂ ਆ ਅੱਡਾ, ਇੱਥੋਂ ਥੱਲੇ ਨੂੰ ਹੋ ਗਿਆ, ਇਹ ਮਿਨੀ ਗੋਆ ਨੂੰ ਚੱਲ ਗਿਆ ਰਸਤਾ। ਬਸ ਇੱਥੋਂ ਕੋਈ ਪੰਜ ਕੁ ਕਿਲੋਮੀਟਰ ਹੀ ਆ ਬਸ, ਹਾਂ ਇੰਨਾ ਕੀ ਆ, ਪੰਜ ਕਿਲੋਮੀਟਰ ਹੋਊਗਾ। ਤੇ ਮੰਜ਼ਿਲ ਦੇ ਲਾਗੇ ਪਹੁੰਚ ਰਹੇ ਹਾਂ, ਫਿਰ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਅਸਲੀ ਚੀਜ਼। ਆਹ ਦੇਖੋ, ਠੀਕ ਆ ਜੀ, ਕਿੱਦਾਂ ਲੱਗਿਆ ਦੱਸਿਓ ਕਮੈਂਟਾਂ ਦੇ ਵਿੱਚ ਜ਼ਰੂਰ। ਹੋਏ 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 ਹੋਏ। ਅੱਛਾ, ਜਿਹੜੇ ਘਰਾਂ 'ਚ ਲੋਕ ਜਿੱਥੇ ਰਹਿੰਦੇ ਹੋਣਗੇ ਤੇ ਕੀ ਫੀਲਿੰਗ ਆ ਸਵੇਰੇ ਉੱਠਣ ਦੀ, ਤੜਕੇ ਆ ਸਿਆਲਾਂ ਜਿਹਾਂ 'ਚ ਜਦੋਂ ਧੁੱਪ ਚੜ੍ਹਦੀ ਹੋਏਗੀ ਤੇ ਕਿੰਨਾ ਕੁ ਮਜ਼ਾ ਆਉਂਦਾ ਹੋਊਗਾ, ਇਹ ਤੁਸੀਂ ਮੈਨੂੰ ਆਪ ਦੱਸਣਾ, ਹੁਣ ਆਪਣੇ ਵਿਊ ਦੱਸਣੇ ਆ। ਲਓ ਜੀ, ਰਹਿ ਗਿਆ ਇੱਕ ਦੋ ਕਿਲੋਮੀਟਰ ਤੇ ਮੰਜ਼ਿਲਾਂ ਲਾਗੇ ਆ ਰਹੀਆਂ ਆ ਤੇ ਚਾਅ ਵੱਧ ਰਿਹਾ, ਐਕਸਾਈਟਮੈਂਟ ਵੱਧ ਰਹੀ ਆ। ਦੇਖੋ ਜੀ ਘਰ ਦੇਖੋ ਇੱਥੋਂ ਦੇ, welcome state ਕੋਠੀ। ਅੱਛਾ, ਇੱਥੇ ਇੱਕ ਕੋਠੀ ਬੜੀ ਵਧੀਆ, ਹਾਂ, S major general S S Randhawa, ਪਤਾ ਨਹੀਂ ਹੁਣ ਪੂਰਾ ਕੀ ਲਿਖਿਆ, ਪਰ ਐਸ ਐਸ ਰੰਧਾਵਾ ਸਾਹਿਬ ਦੀ ਕੋਠੀ ਜੇ ਇਹ ਜਿਹੜੀ। ਅਰੇ ਬਸ ਉਡੀਕ ਦੀਆਂ ਘੜੀਆਂ ਖਤਮ ਮੇਰੇ ਵੀਰਿਓ। ਲਓ ਜੀ ਪੜ੍ਹ ਲਓ, ਐਵੇਂ ਫਿਰ ਇੰਗਲਿਸ਼ ਤੁਹਾਨੂੰ ਪਤਾ ਗਲਤ ਮੁਲਤ ਹੋ ਜਾਂਦਾ, ਤੁਸੀਂ ਆਪੇ ਪੜ੍ਹ ਲਿਓ। ਰਣਜੀਤ ਸਾਗਰ ਡੈਮ ਕੰਜ਼ਰਵੇਸ਼ਨ ਰਿਜ਼ਰਵ ਆਪ ਜੀ ਦਾ ਸਵਾਗਤ ਕਰਦਾ ਹੈ। ਪਲਾਸਟਿਕ ਰਹਿਤ ਖੇਤਰ, ਕੂੜਾ ਕਰਕਟ ਸੁੱਟਣਾ ਸਖਤ ਮਨਾ ਹੈ, ਉਲੰਘਣਾ ਕਰਨ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੰਗਲੀ ਜੀਵ ਮੰਡਲ ਪਠਾਨਕੋਟ, ਹਾਂ ਜੰਗਲੀ ਜੀਵ ਮੰਡਲ ਪਠਾਨਕੋਟ ਦੇ ਅੰਦਰ ਆਉਂਦਾ ਹੈ ਅੰਡਰ। ਆਹ ਦੇਖੋ ਜੀ, ਲਓ ਜੀ ਪਹੁੰਚ ਗਏ ਆ, ਕਰੋ ਚੈੱਕ ਵਿਊ, ਦੇਖੋ ਆਨੰਦ ਮਿੰਨੀ ਗੋਆ ਦੇ। ਵਾਹ ਜੀ ਵਾਹ। ਹੁਣ ਗੱਡੀ ਲਾ ਕੇ ਵਧੀਆ ਤਰੀਕੇ ਨਾਲ ਤੁਹਾਨੂੰ ਦਿਖਾਉਂਦੇ ਆ ਵੀ ਕੀ ਚੀਜ਼ ਆ ਇਹ ਤੇ ਕੀ ਇੱਥੋਂ ਦੇ ਆਨੰਦ ਮੇਲੇ ਆ। ਆ ਗਏ ਪਰਚੀ ਕੱਟਣ ਵਾਲੇ। ਲਓ ਜੀ ਮੇਰੇ ਵੀਰ ਪਿਆਰੇ, ਪਹੁੰਚ ਗਏ, ਗੱਡੀ ਲਾਤੀ ਪਾਰਕਿੰਗ ਤੇ, ਉਰੇ ਲਾਤੀ, ਉਦਾਂ ਦੇ ਵੈਸੇ ਪਰੇ ਗੱਡੀਆਂ ਬਹੁਤ ਲੱਗਦੀਆਂ, ਉਰੇ ਲਾਤੀ ਆਪਾਂ। ਆ ਭਰਾ ਨੇ ਲਾਈ ਆ ਆਪਣੀ ਵੈਨ ਜੀ। ਆਹ ਦੇਖੋ ਬੋਟਿੰਗ ਚੱਲ ਰਹੀ। ਜਦੋਂ ਘਰਦਿਆਂ ਨਾਲ ਆਏ ਤੇ ਇਹ ਵੀ ਨਜ਼ਾਰੇ ਲਵਾਂਗੇ, ਸਾਰਾ ਕੁਛ ਕਰਾਂਗੇ। ਜੇ ਸੱਜਣਾ ਮਿੱਤਰਾਂ ਨਾਲ ਆਏ ਤਾਂ ਵੀ ਬੋਟਿੰਗ ਕਰਾਂਗੇ। ਫਿਰ ਹੁਣ ਇਕੱਲੇ ਨੇ ਤਾਂ ਮੈਂ ਕੀ ਕਰਨੀ ਆ, ਲੈਂਦੇ ਫੀਲਿੰਗਾਂ ਪੂਰੀਆਂ। ਯਾਰ ਬਹੁਤ ਚੀਜ਼ਾਂ ਅੱਗੇ ਅੱਗੇ ਬਣ ਰਹੀਆਂ ਇੱਥੇ, ਬਹੁਤ ਘੈਂਟ ਲੋਕੇਸ਼ਨ ਆ ਇਹ। ਆਹ ਦੇਖੋ, ਆਹ ਹੋਟਲ ਬਣ ਰਿਹਾ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ। ਆਹ ਦੇਖੋ ਯਾਰ, ਅਜੇ ਤੱਕ ਵੀ ਉੱਥੇ ਹੀ ਖੜਾ ਆ, ਅੱਗੇ ਕੋਈ ਗੱਲ ਬਣੀ ਨਹੀਂ ਆ। ਦੇਖਦੇ ਉੱਧਰ ਜਾ ਕੇ ਦੇਖਾਂਗੇ, ਚਲੋ ਤੁਰ ਫਿਰ ਕੇ ਆਉਂਦੇ ਆ ਉੱਧਰਲੇ ਪਾਸੇ। ਆਹ ਉਹਦੇ ਬਾਪੂ ਸ਼੍ਰੀ ਆਪਣੇ ਪੋਤੇ ਨੂੰ ਪੋਤੇ ਨੂੰ ਗੇੜਾ ਦਿਖਾਉਂਦੇ ਆ। ਹਾਂ।
ਨਹੀਂ ਆਂਦੀ ਯਾਰ ਇੱਕ ਤੇ।
ਹਲੇ ਹੋ ਮਿੱਠਾ ਨਹੀਂ ਪਤਾ ਮੈਨੂੰ।
ਭਾ ਕਹਿੰਦਾ ਚਾਹ ਬਣਾ ਦਿੰਨੇ ਆ, ਚਾਹ ਵਧੀਆ ਜੀ ਬਣਾਊਗਾ ਭਰਾ ਸਾਡਾ। ਇਹ ਕਿਹਦੇ ਅੰਡਰ ਆਉਂਦਾ ਹੈ ਇਹ?
ਇਹ ਸਰ ਵੈਸੇ ਫੋਰੈਸਟ ਮਹਿਕਮੇ ਦੇ ਅੰਡਰ।
ਫੋਰੈਸਟ ਮਹਿਕਮੇ ਦੇ ਅੰਡਰ ਆਉਂਦਾ, ਠੀਕ ਆ। ਬਹੁਤ ਚੀਜ਼ਾਂ ਇੱਥੇ ਦੇਖਣ ਨੂੰ, ਘੁੰਮਣ ਫਿਰਨ ਨੂੰ ਬਹੁਤ ਹੈ।
ਹਾਂਜੀ ਹਾਂਜੀ।
ਹੂੰ। ਨਿਆਣਿਆਂ ਦੇ ਹਨੇਰੀ ਪੱਟੀ ਪਈ ਆ। ਇਹ ਜਿਹੜਾ ਹੋਟਲ ਆ ਨਾ, ਇਹ ਹੈਗਾ ਐਮ ਐਲ ਏ ਦਾ, ਬੀਜੇਪੀ ਦਾ ਐਮ ਐਲ ਏ ਆ, ਉਹਦਾ ਹੋਟਲ ਆ। ਕਹਿੰਦੇ ਸਟੇ ਲੱਗ ਗਿਆ ਪਤਾ ਨਹੀਂ ਕਿਸੇ ਗੱਲ ਕਰਕੇ, ਤੇ ਹੋ ਜਾਣਾ ਚਾਲੂ। ਪੌੜੀਆਂ ਉਤਰ ਰਹੇ ਆ, ਥੱਲੇ ਜਾ ਕੇ ਦਿਖਾਉਂਦੇ ਤੁਹਾਨੂੰ। ਦੇਖੋ, ਕਹਿੰਦੇ ਆ ਪਾਣੀ ਵਾਂਗੂ ਸ਼ਾਂਤ ਰਹਿਣਾ ਚਾਹੀਦਾ ਆ ਤੇ ਚੱਲਦੇ ਰਹਿਣਾ ਚਾਹੀਦਾ, ਜ਼ਿੰਦਗੀ ਦਾ ਨਾਮ ਆ ਚੱਲਦੇ। ਇਹ ਤਾਂ ਪੈ ਪਾਣੀ ਵੈਸੇ ਖੜਾ ਆ, ਪਰ ਦੇਖੋ ਛੱਲਾਂ ਬਣ ਰਹੀਆਂ ਆ। ਬਹੁਤ ਡੂੰਘਾ ਆ ਡੈਮ, ਬਹੁਤ ਡੂੰਘੇ ਹੁੰਦੇ ਆ। ਜਿਹੜਾ ਸਾਡੇ ਵਾਲਾ ਉਹ ਕਹਿੰਦੇ ਆ ਤੇਰਾਂ ਸੌ ਫੁੱਟ ਡੂੰਘਾ ਆ, ਤੇਰਾਂ ਸੌ ਫੁੱਟ। ਬਾਕੀ ਮੈਨੂੰ ਪੂਰਾ ਕਲੀਅਰਲੀ ਪੂਰਾ ਕਨਫਰਮ ਵੀ ਨਹੀਂ ਹੈਗਾ। ਲਓ ਜੀ, ਆਪਾਂ ਉਹ ਉੱਥੇ ਖੜੇ ਸੀਗੇ, ਉਧਰੋਂ ਆਪਾਂ ਹੁਣ ਘੁੰਮ ਕੇ ਇੱਧਰ ਆਏ। ਮੈਂ ਕਿਹਾ ਤੁਹਾਨੂੰ ਕਾਟੇਜ ਦਿਖਾ ਦਈਏ ਜਿਹੜੇ ਬਣੇ ਆ, ਤੁਹਾਨੂੰ ਸਾਰੀਆਂ ਜਗ੍ਹਾ ਦਿਖਾ ਕੇ ਜਾਵਾਂਗੇ। ਬਹੁਤ ਸੋਹਣਾ ਯਾਰ ਪ੍ਰਬੰਧ ਕੀਤਾ ਇਹਨਾਂ ਨੇ। ਆ ਇੰਟਰਲੋਕ ਟਾਇਲ ਲਗਾਈ ਆ ਉੱਪਰ ਜਾਣ ਨੂੰ। ਇਹ ਦੋ ਰਸਤੇ ਆਉਂਦੇ ਆ, ਇੱਕ ਮੈਂ ਜਿੱਧਰ ਦੀ ਆਇਆ ਪਰਿਓਂ ਦੀ, ਇੱਧਰ ਦੀ ਵੀ ਰਸਤਾ ਆ ਜਾਂਦਾ ਆ। ਕਈ ਇੱਧਰ ਦੀ ਆ ਜਾਂਦੇ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਪਹਿਲੀ ਵਾਰੀ ਆਉਂਦੇ ਆ, ਕਈ ਵਾਰੀ ਭੁਲੇਖਾ ਖਾ ਜਾਂਦੇ, ਇੱਧਰ ਦੀ ਵੀ ਆ ਜਾਂਦੇ ਆ। ਜਿਨ੍ਹਾਂ ਨੂੰ ਪਤਾ ਹੈ ਮੋਸਟਲੀ ਉੱਧਰ ਦੀ ਆਉਂਦੇ ਜ਼ਿਆਦਾ। ਰਣਜੀਤ ਸਾਗਰ ਡੈਮ ਦੀ ਝੀਲ ਦੇ ਏਰੀਏ ਵਿੱਚ ਕਿਸੇ ਦਾ ਬਿਨਾਂ ਆਗਿਆ ਪ੍ਰਵੇਸ਼ ਕਰਨਾ ਸਖਤ ਮਨ੍ਹਾ ਹੈ। ਬਾਹੁਕਮ ਕਾਰਜਕਾਰੀ engineer project and R S division Ranjit Sagar dam. ਨਹੀਂ ਠੀਕ ਹੈ, ਜਿਹੜੀਆਂ ਉਹਨਾਂ ਦੀਆਂ ਹੈਗੀਆਂ ਆ। ਦੇਖਿਆ ਉਹੀ ਗੱਲ ਮੇਰੇ ਵਾਲੀ ਹੋਈ ਨਾ, ਕਹਿੰਦੇ ਕਿ ਰਣਜੀਤ ਸਾਗਰ ਬਹੁਤ ਜਿਹੜੀ ਲੇਕ ਝੀਲ ਆ, ਇਹ ਬਹੁਤ ਡੂੰਘੀ ਆ ਤੇ ਬਹੁਤ ਖਤਰਾ ਇੱਥੇ, ਤੇ ਇਸ ਕਰਕੇ ਰਹੋ ਦੂਰ, ਦੇਖੋ ਦੂਰ ਰਹਿ ਕੇ ਦੇਖੋ, ਨੇੜੇ ਨਾ ਜਾਓ, ਕੋਈ ਪੈਰ ਫਿਸਲ ਸਕਦਾ, ਕੋਈ ਸੌ ਗੱਲਬਾਤ ਹਨਾ। ਉਹਨਾਂ ਨੇ ਤਾਂ ਹੀ ਇਸੇ ਕਰਕੇ ਤਾਰ ਲਾਈ ਆ, ਉਹ ਪਿੱਲਰ ਜੇ ਗੱਡ ਤੇ ਆ ਕਿ ਲੋਕ ਹਟਦੇ ਨਹੀਂ ਹੈਗੇ। ਲਓ ਜੀ, ਆਪਾਂ ਹੱਥ 'ਚ ਫੜ ਲਈ ਆ ਆਪਣੀਆਂ ਅੰਡਰ ਸ਼ਰਟ ਲਾ ਕੇ, ਤੇ ਕਿਉਂਕਿ ਗਰਮੀ ਲੱਗਣ ਦੀ ਸੀ ਤੁਰ ਕੇ, ਇੱਥੇ ਮੌਸਮ ਠੀਕ ਹੀ ਆ, ਧੁੱਪ ਹੀ ਚੜੀ ਆ ਤੇ ਆਪਾਂ ਲਾ ਲਈ ਆ। ਹੁਣ ਟੀ-ਸ਼ਰਟ ਤੇ ਉੱਪਰ ਜੈਕਟ ਹੀ ਆ ਖਾਲੀ। ਲਓ ਜੀ, ਕਾਟੇਜ ਤੇ ਤੇ ਪਹੁੰਚ ਚੁੱਕੇ ਆ ਪੌੜੀਆਂ ਤੇ। ਆ ਦਰਖਤ ਤੇ ਬਣਾਇਆ ਉੱਪਰ ਬਹਿਣ ਨੂੰ, ਦੇਖੋ, ਆਹ ਦੇਖੋ। ਇਸ਼ਕ ਚੀਜ਼ਾਂ ਯਾਰ, ਇਸ਼ਕ ਚੀਜ਼ਾਂ। ਵਿਜ਼ਿਟ ਅਗੇਨ। ਆ ਪੌੜੀਆਂ ਇੱਥੇ, ਆ ਉੱਪਰ ਟਿਕਾਣਾ ਬਣਾਇਆ ਜਿੱਦਾਂ ਕਿ ਘੜੀ ਬਹਿਣ ਨੂੰ ਜਾਂ ਨਿਗਰਾਨੀ ਰੱਖਣ ਨੂੰ ਕਹਿ ਲਓ, ਜਿੱਦਾਂ ਖੇਤਾਂ 'ਚ ਨਹੀਂ ਪਾਏ ਹੁੰਦੇ ਸੀ ਢਾਰੇ ਜੇ ਬਹਿਣ ਨੂੰ ਉੱਪਰ, ਉੱਦਾਂ ਬਣਾਇਆ। ਆ ਪੌੜੀਆਂ ਇੱਧਰ। ਓਹੋ, ਕਿਆ ਬਾਤ ਆ। ਆ ਕਣਕਾਂ ਬੀਜੀਆਂ ਯਾਰ, ਕਣਕਾਂ ਦੇਖੋ ਕਿੰਨੀ ਵਧੀਆ ਕਣਕ ਉੱਗੀ ਆ। ਹੈ ਤਾਂ ਸੇਮ ਸਾਡੇ ਲੇਖਾਂ, ਪਰ ਥੋੜਾ ਹਿੱਲ ਏਰੀਆ ਨਾ, ਉਹਦੇ ਕਰਕੇ ਛੋਟੇ ਛੋਟੇ ਖੱਤੇ ਆ, ਉਹਨਾਂ ਵਿੱਚ ਕਣਕਾਂ ਬੀਜੀ। ਆਹ ਦੇਖੋ, ਉੱਪਰੋਂ ਤੁਹਾਨੂੰ ਦਿਖਾਉਂਦੇ ਆ। ਕਿਉਂ ਹੈ ਕਿ ਨਹੀਂ ਗੱਲਬਾਤ ਪੂਰੀ? ਇਹ ਬੋਹੜ ਆ, ਬਹੁਤ ਪੁਰਾਣਾ ਬੋਹੜ ਲੱਗਦਾ ਆ। ਉਹਨੂੰ ਕੀਤਾ ਇਹਨਾਂ ਨੇ ਪੂਰਾ ਮੇਨਟੇਨ ਜਿਹਾ ਕਰਕੇ, ਪੌੜੀਆਂ ਉੱਪਰ ਦੀ ਚਾੜੀਆਂ ਆ ਤੇ ਉੱਪਰ ਬਣਾਇਆ ਆੜਾ ਬਹਿਣ ਨੂੰ। ਇਹ ਤਾਂ ਭਾਵੇਂ ਪਰਦਾ ਜਿਹਾ ਕਰਕੇ ਰਾਤ ਨੂੰ ਭਾਵੇਂ ਬੰਦਾ ਸੌਂ ਵੀ ਜਾਏ, ਬੜੀ ਘੈਂਟ ਚੀਜ਼ ਆ। ਆਹ ਕੋਟੇਜ ਬਣਿਆ, ਕਿਆ ਬਾਤ ਆ। ਹੈ ਕਿ ਨਹੀਂ ਪੂਰੇ ਕਾਟੇਜ ਬਣੇ ਆ। ਇਹ ਰੈਂਟ ਤੇ ਚਾੜਦੇ, ਆਨਲਾਈਨ ਬੁਕਿੰਗ ਵੀ ਆ ਮੇਰੇ ਹਿਸਾਬ ਨਾਲ। ਪੁੱਛਦੇ ਭਾ ਹੁਣਾਂ ਨੂੰ।
ਅੱਗੇ ਜਾ ਕੇ ਰਾਵੀ ਆਣੀ, ਫਿਰ ਜੇ ਐਂਡ ਕੇ ਸ਼ੁਰੂ ਹੋਣਾ।
ਆਹ ਪਹਾੜੀ ਤੋਂ ਪਰਲੇ ਪਾਸੇ ਇੱਕ ਭਾਜੀ ਤੇ ਪੁਲ ਜਿਹਾ ਵੀ ਬਣਿਆ, ਉਹ ਯਾਰ ਕਿੱਥੇ ਕਾ
ਹਾਂਜੀ। ਅਟਲ ਸੇਤੂ ਇੱਧਰ ਹੈ ਜੀ, ਇਹ ਪਹਾੜੀ ਦੇ ਬੈਕ ਸਾਈਡ ਤੇ ਉੱਧਰ।
ਆ ਇੱਧਰ?
ਹਾਂਜੀ।
ਕਿੰਨੇ ਕੁ ਕਿਲੋਮੀਟਰ ਪੈ ਜਾਂਦਾ ਇੱਥੋਂ ਜੇ ਜਾਣਾ ਹੋਵੇ ਤਾਂ?
ਇੱਥੋਂ ਜਾਣੇ ਪੈਣਾ ਜੀ ਪਹਿਲੇ ਦਨੇਰੇ, ਦਨੇਰੇ ਤੋਂ ਜਾਣੇ ਪੈਣਾ ਤੁਹਾਨੂੰ ਫੰਗੋਤੇ, ਸਤਾਈ ਕਿਲੋ।
ਹਾਂ, ਅਠਾਈ ਤੀਹ ਕਿਲੋਮੀਟਰ ਲਾ ਲਓ। ਅੱਛਾ, ਵਧੀਆ ਚੀਜ਼ ਦੇਖਣ ਵਾਲੀ ਆ। ਚਲੋ ਫਿਰ ਅੱਜ ਆਏ ਆ ਤਾਂ ਦੇਖ ਕੇ ਚੱਲਦੇ ਆ।
ਅਟਲ ਸੇਤੂ ਦੇਖ ਲਓ, ਫੰਗੋਤੇ ਜਾ ਕੇ ਜਗ੍ਹਾ ਵੇਖੋ, ਉੱਥੇ ਵੀ ਬੜਾ ਵਧੀਆ ਸਿਸਟਮ ਹੈ।
ਓਕੇ, ਤੇ ਇਹ ਪੁਲ ਦਾ ਕੀ ਨਾਂ ਆ?
ਅਟਲ ਸੇਤੂ।
ਅਟਲ ਸੇਤੂ। ਅੱਛਾ, ਠੀਕ ਆ, ਠੀਕ ਆ। ਚਲੋ ਇਹ ਰਾਤ ਲਈ ਕਿਸੇ ਦਿਨ ਬੁੱਕ ਕਰਦੇ ਆ ਫਿਰ, ਰਾਤ ਨੂੰ ਆਉਂਦਾ ਨਜ਼ਾਰਾ ਪੂਰਾ ਇੱਥੇ ਹੈ। ਤੇ ਫਿਰ ਅ, ਜਿੱਦਾਂ ਮਤਲਬ ਕਿ ਤਿੰਨ ਹਜ਼ਾਰ ਰੈਂਟ ਆ ਤੇ ਉਹਦੇ ਵਿੱਚ ਹੀ ਫਿਰ ਖਾਣਾ ਪਾਣੀ ਵ- ਇੱਕ ਵੱਖਰਾ ਉਹ ਅਲੱਗਾ ਆ?
ਉੱਥੇ ਤੁਹਾਨੂੰ ਇਨਕਲੂਡ ਨਹੀਂ ਹੈਗਾ ਕੁਝ ਵੀ, ਉਹ ਰੈਸਟ ਮੈਨੂ ਬਣਿਆ ਹੋਇਆ, ਜੋ ਆਰਡਰ ਹੋਏਗਾ ਉੱਥੋਂ ਚਾਰਜਸ।
ਅੱਛਾ, ਇੰਕਲੂਡ ਨਹੀਂ, ਉਹ ਵੱਖਰਾ ਆ। ਅੱਛਾ, ਜੋ ਮਤਲਬ ਮੰਗਾ ਸਕਦੇ ਤੁਸੀਂ। ਠੀਕ ਆ। ਤੇ ਪੈਗ ਸ਼ੈਗ ਅਲਾਊਡ ਆ ਇੱਥੇ ਪੂਰਾ
ਹੱਟ ਦੇ ਅੰਦਰ ਜੋ ਮਰਜ਼ੀ ਕਰੋ ਆਪਣੇ, ਬਾਹਰ ਫੈਮਿਲੀ ਹੁੰਦੀਆਂ ਨਾ, ਜੇ ਤਾਂ ਸਾਰਾ ਕੋਟੇਜ ਕਰਾ ਲਓ ਤਾਂ ਫੇਰ ਤਾਂ ਲਾ ਲਓ।
ਅੰਦਰ, ਬਾਹਰ ਨਹੀਂ ਮਤਲਬ? ਓਕੇ ਓਕੇ ਓਕੇ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਆਓ ਅੰਦਰ ਤਾਂ ਚਲੋ ਲਗਾਈ ਸਕਦੇ, ਬਾਹਰ ਨਹੀਂ ਹਨਾ।
ਹਾਂ।
ਓਕੇ ਓਕੇ, ਠੀਕ ਆ ਭਾਜੀ, ਮਿਹਰਬਾਨੀ ਯਾਰ ਇੰਨਾ ਕੁ ਦੱਸਣ ਲਈ। ਬਹੁਤ ਵਧੀਆ ਕਾਟੇਜ ਬਣਾਏ ਆ। ਕਹਿੰਦੇ ਵੀ ਉੱਦਾਂ ਆਨਲਾਈਨ ਜਿਹੜਾ ਹੈਗਾ ਆ ਤਿੰਨ ਹਜ਼ਾਰ ਰੈਂਟ ਆ ਇਹਦਾ, ਤੇ ਉੱਦਾਂ ਸਸਤਾ ਪੈਂਦਾ ਜੇ ਫੋਨ ਕਰਕੇ ਬੁਕਿੰਗ ਕਰਵਾਉਣੀ ਹੋਵੇ ਜਾਂ ਤਾਂ ਆ ਕੇ ਬੁਕਿੰਗ ਕਰਾਉਣੀ ਹੋਵੇ, ਉਹ ਕੰਮ ਸਸਤਾ ਆ। ਬਾਕੀ ਪੈਗ ਸ਼ੈਗ ਵੀ ਲਗਾ ਸਕਦੇ ਆ ਤੁਸੀਂ, ਉਹ ਵੀ ਮੈਂ ਪੁੱਛ ਲਿਆ ਆ, ਕਿਉਂਕਿ ਆਪਣੇ ਸਾਰੇ ਸੱਜਣ ਮਿੱਤਰ ਇਦਾਂ ਦੇ ਹੀ ਆ।
ਪੈਗ ਸ਼ੈਗ ਕਹਿੰਦੇ ਜਿੱਦਾਂ ਮਰਜ਼ੀ ਲਗਾਓ, ਪਰ ਕਾਟੇਜ ਦੇ ਅੰਦਰ ਬਹਿ ਕੇ ਲਗਾ ਸਕਦੇ ਆ। ਹਾਂ, ਬਾਹਰ ਜੇ ਲਾਉਣਾ ਤੁਸੀਂ ਤਾਂ ਸਾਰਾ ਬੁੱਕ ਕਰ ਲਓ, ਫਿਰ ਤੁਸੀਂ ਜਿੱਦਾਂ ਮਰਜ਼ੀ ਲਗਾਓ। ਅੱਠ ਨੌ ਕਾਟੇਜ ਬਣੇ ਆ। ਬਹੁਤ ਵਧੀਆ ਭਾਜੀ ਹੁਣਾਂ ਨੇ ਡੀਲ ਕੀਤਾ ਯਾਰ, ਬੜੀਆਂ ਵਧੀਆ ਗੱਲਾਂ ਬਾਤਾਂ ਦੱਸੀਆਂ। ਕਹਿੰਦੇ ਹੋਟਲ ਦਾ ਕੰਮ ਉਹੀ ਗੱਲ, ਸਟੇ ਲੱਗੀ, ਕਿਸੇ ਨੇ ਰੋਕਤਾ ਆ ਕੰਮ। ਤੇ ਇਹ ਸਰਕਾਰੀ ਕਾਟੇਜ ਆ, ਇਹ ਫੋਰੈਸਟ ਵਿਭਾਗ ਦੇ ਅੰਦਰ ਹੀ ਆਉਂਦੇ ਆ। ਤੇ ਇੱਥੇ ਤੁਸੀਂ ਕਮਰੇ ਲੈ ਕੇ, ਬਹੁਤ ਘੈਂਟ ਫੋਰੈਸਟ ਬਣੇ ਯਾਰ, ਬਹੁਤ ਵਧੀਆ ਫੰਕਸ਼ਨ ਹੁੰਦਾ ਇੱਥੇ। ਕਿਸੇ ਦਿਨ ਰਾਤ ਨੂੰ ਬਣਾਉਂਦੇ ਪ੍ਰੋਗਰਾਮ, ਆਵਾਂਗੇ, ਨਾਲੇ ਉਹ ਵੀ ਵਲੌਗ ਤੁਹਾਨੂੰ ਦਿਖਾਵਾਂਗੇ। ਇੱਥੋਂ ਦਾ ਸਰਕਾਰੀ ਸਿਸਟਮ ਵਧੀਆ ਆ, ਉਹੀ ਇਸ ਚੀਜ਼ ਨੂੰ ਮੈਨੇਜ ਕਰਦੇ ਪਏ ਆ ਤੇ ਮੈਨੇਜ ਕਰਦੇ ਵਧੀਆ ਕਰਦੇ ਪਏ ਆ, ਸਾਰਾ ਕੁਝ ਵਧੀਆ ਦਿਖਾਉਂਦੇ ਪਏ ਆ, ਅੱਗੇ ਤੋਂ ਅੱਗੇ ਡਿਵੈਲਪਮੈਂਟ ਕਰੀ ਜਾਂਦੇ ਆ। ਠੀਕ ਆ ਜੀ, ਥੱਲੇ ਜਾ ਕੇ ਮਿਲਦੇ ਹੁਣ। ਇਹ ਅਸਲ ਵਿੱਚ ਪੈਂਦਾ ਸਾਰਾ ਪੰਜਾਬ ਵਿੱਚ, ਭਾਜੀ ਉਹਨਾਂ ਨੇ ਕਿਹਾ ਸਾਰਾ ਪੰਜਾਬ ਵਿੱਚ ਪੈਂਦਾ ਆ, ਤੇ ਜਿਹੜਾ ਮਰਜ਼ੀ ਇੱਥੇ ਆ ਕੇ ਜਗ੍ਹਾ ਲੈ ਸਕਦਾ। ਅਜੇ ਹਿਮਾਚਲ ਪੰਦਰਾਂ ਵੀਹ ਕਿਲੋਮੀਟਰ ਅੱਗੇ ਜਾ ਕੇ ਸ਼ੁਰੂ ਹੁੰਦਾ ਆ। ਉਸਤਾਦ ਜੀ ਕਹਿੰਦੇ ਆ ਨਾ, ਬੰਦਾ ਘਰੋਂ ਬਾਹਰ ਨਿਕਲੇ ਯਾਰ, ਸਾਰੇ ਹੀ ਵਧੀਆ ਤਰੀਕੇ ਨਾਲ ਹੀ ਬੋਲਦੇ ਚੱਲਦੇ ਆ। ਥੋੜ੍ਹਾ ਜਿਹਾ ਮੈਨੂੰ ਨਰਵਸ ਫੀਲ ਹੁੰਦਾ ਸੀਗਾ ਕਿ ਯਾਰ ਪਤਾ ਨਹੀਂ ਲੋਕ ਕਿੱਦਾਂ ਅੱਗਿਓਂ ਬੋਲਣ ਜੇ ਕਿਸੇ ਨੂੰ ਕੋਈ ਪੁੱਛੀਏ, ਪਰ ਨਹੀਂ ਯਾਰ, ਕਿਸੇ ਨੂੰ ਕੋਈ ਬੰਦਾ ਬੰਦਿਆਂ ਲੇਖਾਂ ਪੁੱਛੇ ਤੇ ਕੋਈ ਕੁਛ ਨਹੀਂ ਕਹਿੰਦਾ। ਇੱਜ਼ਤ ਨਾਲ ਬੋਲੋ ਤੇ ਇੱਜ਼ਤ ਹੀ ਕਰਵਾਉਂਗੇ। ਸਗੋਂ ਸੌ ਗੱਲ ਦੀ ਨੌਲੇਜ ਮਿੱਤਾ ਮਿਲਦਾ ਆ। ਆਪਾਂ ਉਹਨਾਂ ਨੇ ਦੁਕਾਨ ਖੋਲੀ ਆ ਇੱਥੇ। ਆਪਣਾ ਮਨ ਬਣ ਗਿਆ, ਆਪਾਂ ਵੀ ਇੱਕ ਗੇੜਾ ਕੱਢਣਾ ਇੱਥੇ। ਹਰ ਗੱਲ। ਓਏ ਹੋਏ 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 ਹੋਏ, ਜ਼ਿੰਦਗੀ ਦੇ ਨਜ਼ਾਰੇ ਲੈਣੇ ਚਾਹੀਦੇ ਯਾਰ, ਇਹ ਲੱਭਣੇ ਕਿਤੇ।
ਆਓ ਜੀ, ਗੇੜਾ ਕੱਢ ਕੇ ਆ ਗਏ ਆ ਲੰਬੋਰਗਿਨੀ ਤੇ। ਹੁਣ ਭਾਗ ਖਾਣ ਲੱਗੇ ਮੈਗੀ। ਬਹੁਤ ਆਨੰਦ ਆਇਆ ਘੁੰਮਣ ਦਾ। ਭਾ ਨੇ ਵੀਡੀਓ ਬੜੀ ਸ਼ਾਨਦਾਰ ਬਣਾਈ, ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀਡੀਓ ਪੂਰੀ। ਆਪਕਾ ਧਰੁਵ, ਵੈਰੀ।
ध्रुव। इनायत।
ਆਪਕਾ ਨਾਇਬ
इनायत। इनायत।
इनाया इनाया इनायत।
ਹੈ ਇਨਾਇਤ,
पूरा नाम बताओ। इनायत।
इनायत राहुल बब्बर।
ਇਨਾਇਤ
राहुल बब्बर।
ਰਾਹੁਲ ਬੱਬਰ, ਵੈਰੀ ਗੁੱਡ, ਬਹੁਤ ਸੋਹਣਾ ਨਾਮ ਹੈ ਯਾਰ। ਤੇਰਾ ਪੂਰਾ ਕੀ ਆ?
ये तो यहाँ की है,
ਆਪਕਾ ਕਿਆ ਹੈ ਨਾਮ ਪੂਰਾ?
ध्रुव किरण पुरोहित।
ਧਰੁਵ ਕਿਰਨ ਪੂਰੇ ਹੀ, ਵੈਰੀ ਗੁੱਡ।
पुरोहित।
ਬਹੁਤ ਕਿਊਟ ਨਿਆਣੇ ਆ, ਸੋਹਣੀਆਂ ਸੋਹਣੀਆਂ ਗੱਲਾਂ ਕਰਦੇ ਪਏ ਆ ਪੂਰੀਆਂ।
ये तो यहाँ की है, अमृतसर। आपको आती है पंजाबी?
ਪੰਜਾਬੀ ਸਮਝ ਆਤੀ ਹੈ ਆਪਕੋ?
बोलो बोलो बोलो।
ਨਹੀਂ ਆਤੀ।
आती है।
ਮੈਂ ਕੀ ਬੋਲਦਾ ਪਿਆ ਆ? ਦੱਸ ਕੀ ਬੋਲਦਾ ਪਿਆ ਮੈਂ? ਬੋਲੋ, ਬਤਾਓ।
क्या बोल रहे हो?
ਹੈਂ,
नहीं पता चल रहा है? अरे फिर नहीं आती।
ਤੇਰਾ ਨਾਂ ਕੀ ਆ? ਚੱਲ ਦੱਸ, ਤੇਰਾ ਨਾਂ ਕੀ ਆ?
इनायत।
ਇਨਾਇਤ। ਪੰਜਾਬੀ ਸਮਝਦੀ ਆ? Very good. ਇਹ ਅੰਮ੍ਰਿਤਸਰ ਤੋਂ ਹੀ ਆ? ਅੰਮ੍ਰਿਤਸਰ ਤੋਂ ਆ?
अमृतसर।
ਅੱਛਾ, ਫੇਰ ਤਾਂ ਪੰਜਾਬੀ ਸਮਝਦੇ ਹੋਣੇ।
हाँ।
ਮੈਂ ਕਿਹਾ ਖਰੇ ਬੰਬੇ ਤੋਂ ਆਏ ਤੁਹਾਡੇ ਨਾਲ।
हाँ हाँ।
ਆ ਦੇਖੋ ਤੁਹਾਡੇ ਸਾਹਮਣੇ ਮੋਟਰਸਾਈਕਲ ਤੇ ਨਾਲ ਇਹ ਜਾਣਗੇ ਉਹਦੇ ਤੇ ਬਹਿ ਕੇ। ਦੇਖਿਓ, ਜਾਂ ਇਹ ਦੇਖਣ ਆਏ ਆ ਤੇ ਜਾਂ ਇਹ ਉੱਤਰ ਕੇ ਮੇਰੇ ਹਿਸਾਬ ਨਾਲ ਨਾ ਜਾਣਗੇ ਉੱਧਰ ਨੂੰ। ਉਹ ਬਹਿ ਗਏ ਆ। ਲੈ ਵੀ ਲੈ, ਮੁੰਡੇ ਨੂੰ ਚਾੜਤਾ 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 ਚਾੜਤਾ। ਆ ਚੱਲਣ ਲੱਗੀ ਆ। ਇਹ ਨਜ਼ਾਰਾ ਮੈਂ ਤੁਹਾਨੂੰ ਦਿਖਾਉਣਾ ਸੀ, ਚਲੋ ਇਹ ਮਿਲ ਹੀ ਗਿਆ, ਕਿਉਂਕਿ ਇਹ ਚੀਜ਼ ਮੈਂ ਦਿਖਾਉਣੀ ਸੀਗੀ ਤੁਹਾਨੂੰ ਵੀ ਕਿੱਦਾਂ ਇਹ ਪਰਲੇ ਪਾਰ ਜਾਂਦੇ। ਤੁਸੀਂ ਕਹਿਣਾ ਖਰੇ ਗੱਲਾਂ ਆਪਣੇ ਕੋਲੋਂ ਹੀ ਮਾਰਦਾ, ਕਿਉਂਕਿ ਮੈਂ ਪਿਛਲੀ ਵਾਰੀ ਵੇਖਿਆ ਸੀਗਾ, ਤਾਂ ਕਰਕੇ ਮੈਂ ਤੁਹਾਨੂੰ ਕਿਹਾ। ਉਹਦੇ ਕੋਲ ਪਾਣੀ ਵੀ ਕੱਢਦੇ ਪਏ ਬੇੜੀ ਦੇ ਵਿੱਚ, ਮਾੜਾ ਮਾੜਾ ਪਾਣੀ ਸਿਮ ਸਿਮ ਕੇ ਜਿੱਦਾਂ ਜ਼ਿਆਦਾ ਹੋ ਜਾਂਦਾ ਤੇ ਫਾ ਪਾਣੀ ਕੱਢਦੇ ਉਹਦੇ ਵਿੱਚੋਂ। ਪਾਣੀ ਕੱਢ ਕੇ ਤੇ ਫਿਰ ਇਹਨਾਂ ਨੇ ਹੁਣ ਬੇੜੀ ਸਟਾਰਟ ਕਰਨੀ। ਇੰਜਣ ਲੱਗਾ ਆ, ਮੋਟਰ ਜੀ, ਆਹ ਇੰਜਣ ਜਿਹਾ ਹੀ ਫਿੱਟ ਕੀਤਾ ਆ ਮੇਰੇ ਹਿਸਾਬ ਨਾਲ, ਤਿੰਨ ਦਾ ਇੰਜਣ ਜਿਹੜਾ ਮੋਨੋ ਬਲਾਕ ਹੁੰਦੇ ਆ, ਉਹ ਇੰਜਣ ਫਿੱਟ ਕੀਤੇ ਆ, ਉਹ ਕੀਤੇ ਆ। ਤੇ ਇਹਨਾਂ ਨੇ ਹੁਣ ਮੋਟਰਸਾਈਕਲ ਟੰਗ ਲਏ ਆ ਤੇ ਨਾਲ ਹੀ ਇਹਨਾਂ ਨੇ ਪਰਲੇ ਪਾਸੇ ਨੂੰ ਚਾਲੇ ਪਾ ਦੇਣੇ ਆ। ਮੋਟਰਸਾਈਕਲ ਨੂੰ ਅਜੇ ਪਾਉਣਗੇ ਰੱਸਾ ਰੁੱਸਾ ਵੀ ਡਿੱਗੇ ਡੁੱਗੇ ਨਾ, ਵਿੱਚ ਡਿੱਗ ਗਿਆ ਮੋਟਰਸਾਈਕਲ ਤੇ ਲੱਭਣਾ ਕਿੱਥੋਂ ਆ।
ਆਹ ਦੇਖੋ ਦੇਖੋ ਚੀਜ਼ ਦੇਖਣ ਲਈ। ਇਹ ਤੋਂ ਬਾਅਦ ਫਿਰ ਆਪਾਂ ਵਾਪਸੀ ਨੂੰ ਚਾਲੇ ਪਾਉਂਦੇ ਹਾਂ ਤੇ ਫਿਰ ਸ਼ਾਮ ਨੂੰ ਜਾਂ ਕੱਲ੍ਹ ਨੂੰ ਵਲੌਗ ਠਾਠਾ ਮਾਰਦਾ ਤੁਹਾਡੇ ਕੋਲ ਪਹੁੰਚੇਗਾ। ਬਸ ਤੁਸੀਂ ਫਿਰ ਅੱਗੇ ਅੱਗੇ ਬਾਕੀ ਕੰਮ ਤੁਹਾਡਾ, ਜਿੰਨਾ ਕੁ ਮੇਰਾ ਕੰਮ ਉਹ ਮੈਂ ਕਰ ਉਹ ਮੈਂ ਕਰਤਾ ਆ ਤੇ ਮੈਂ ਉਹ ਕਰਦੇ ਹੀ ਰਹਿਣਾ, ਤੇ ਜਿਹੜਾ ਤੁਹਾਡਾ ਕੰਮ ਆ ਉਹ ਵੀ ਤੁਸੀਂ ਕਰਿਆ। ਆਹ ਦੇਖੋ ਹੁਣ ਬੇੜੀ ਚੱਲਣ ਲੱਗੀ ਆ, ਤੇ ਡੰਡੇ ਜੇ ਨਾ ਮਾੜੀ ਜਿਹੀ ਢਾਹ ਜਿਹੀ ਲਾ ਕੇ ਤੋਰ ਲਈ ਆ। ਚੱਲ ਵੀ ਮੇਰਾ, ਲੈ ਵੀ ਇਹ ਹੁਣ ਕਰੂ ਸਟਾਰਟ ਇੰਜਨ ਨੂੰ, ਕਰੂ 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 ਕਰੂ। ਲੈ ਹੁਣ ਹੋਣ ਲੱਗਾ ਇੰਜਨ ਸਟਾਰਟ, ਹੋ ਗਿਆ ਹੋ ਗਿਆ ਹੋ ਗਿਆ। ਚਾ ਲਓ ਕਿਉਂ ਲੈ ਆ ਗਏ ਦੋ ਮਿੰਟ ਚ। ਆਓ ਪਰਲੇ ਪਾਰ, ਆਓ ਉੱਥੇ, ਆਓ ਟਿਕਾਣੇ ਲੱਗ ਜਾਣਾ ਇਹਨਾਂ ਨੇ। ਤੁਹਾਨੂੰ ਮੈਂ ਦੱਸਿਆ ਨਾ ਉਧਰ ਘਰ ਆ ਇਹਨਾਂ ਦੇ, ਆਹ ਤੇ ਉੱਥੋਂ ਉੱਥੇ ਉਤਰ ਜਾਣਾ, ਮੋਟਰਸਾਈਕਲ ਵੀ ਲਾ ਲੈਣੇ ਆ। ਫਿਰ ਜਦੋਂ ਸਵੇਰੇ ਆਉਣਾ ਇੱਧਰ ਨੂੰ ਕੰਮਾਂ ਕਾਰਾਂ ਤੇ, ਤੇ ਫਿਰ ਇੱਧਰ ਨੂੰ ਆ ਜਾਣਾ। ਮਤਲਬ ਕਿ ਇਹ ਇਹਨਾਂ ਦੀ ਆਹ ਜ਼ਿੰਦਗੀ ਥੋੜ੍ਹੀ ਜਿਹੀ ਔਖੀ ਆ। ਚਲੋ ਇਹ ਖੁਸ਼ ਆ, ਇਹਦੇ ਵਿੱਚ ਵੀ ਖੁਸ਼ ਆ, ਪਰ ਫਿਰ ਵੀ ਰੋਜ਼ ਬੇੜੀ 'ਤੇ ਆਉਣਾ ਪਾਰ ਕਰਨਾ। ਸਾਡੇ ਪਿੰਡ ਵੀ ਪਹਿਲਾਂ ਇੱਦਾਂ ਹੀ ਹੁੰਦਾ ਸੀਗਾ, ਤਾਇਆ ਦੱਸਦਾ ਸੀਗਾ ਨਾ ਵੀ ਬੇੜੀ 'ਤੇ ਹੀ ਪਰਲੇ ਪਾਸੇ ਪੱਠੇ ਵੱਢਣ ਜਾਣਾ, ਅਤੇ ਜਦੋਂ ਫਿਰ ਹਨੇਰਾ ਹੋ ਜਾਣਾ ਅਤੇ ਉੱਥੇ ਕੋਈ ਸੱਜਣ ਮਿੱਤਰ ਜਿਹੜੇ ਸੀਗੇ ਉਹਨਾਂ ਕੋਲ ਰਾਤ ਰਹਿਣਾ। ਉੱਦਾਂ ਹੀ ਬਸ ਇੱਥੇ ਆ, ਇੱਥੇ ਅਜੇ ਤੱਕ ਵੀ ਚੱਲਣ ਦਿਆ ਹੈ ਨਾ। ਅਤੇ ਸਾਡੇ ਪਿੰਡ ਦਾ ਚਲੋ ਪੁਲ ਬਣ ਗਿਆ, ਪੁਲ ਕਰਕੇ ਬਹੁਤ ਹੀ ਜ਼ਿਆਦਾ ਸੌਖਾ ਹੋ ਗਿਆ ਕੰਮ। ਅਤੇ ਹੁਣ ਤਾਂ ਉਹ ਲੱਗਦੇ ਨਹੀਂ ਪਰਲੇ ਪਾਸੇ ਜ਼ਮੀਨਾਂ, ਹੁਣ ਤਾਂ ਰੋਜ਼ ਗੇੜਾ ਵੱਜਦਾ ਆ। ਹੁਣ ਤਾਂ ਗੱਲਾਂ ਐ ਹੋ ਗਈਆਂ ਜਿੱਦਾਂ ਵੀ ਮਤਲਬ ਹੁੰਦਾ ਹੀ ਕੁਛ ਨਹੀਂ ਸੀਗਾ ਇੱਦਾਂ ਇੱਦਾਂ ਦੀ ਬੇੜੀ ਬੂੜੀ ਵਾਲਾ ਸਿਸਟਮ, ਪਰ ਇੱਦਾਂ ਹੀ ਹੁੰਦਾ ਸੀਗਾ। ਤਾਇਆ ਦੱਸਦਾ ਸੀਗਾ ਨਾ ਵੀ ਇੱਦਾਂ ਹੀ ਬੇੜੀ ਪੈਂਦੀ ਹੁੰਦੀ ਸੀਗੀ। ਆਹ ਦੇਖੋ ਇੱਦਾਂ ਹੀ ਹੁਣ ਪਰਲੇ ਪਾਸੇ ਉੱਤਰ ਜਾਣਾ ਇਹਨਾਂ ਨੇ, ਠੀਕ ਆ। ਬੇੜੀ ਟਾਈਮ ਟੂ ਟਾਈਮ ਹੀ ਆ, ਮੇਰੇ ਹਿਸਾਬ ਨਾਲ ਛੇ ਸੱਤ ਵਜੇ ਤੱਕ ਰਹਿੰਦੀ ਹੋਣੀ ਆ। ਉਹ ਤੋਂ ਬਾਅਦ ਫਿਰ ਬੇੜੀ ਦੀ ਸਰਵਿਸ ਬੰਦ, ਅਤੇ ਫਿਰ ਇਹ ਲੋਕ ਵੀ ਰਾਤ ਨੂੰ ਉੱਧਰ ਅਤੇ ਉੱਧਰ ਹੀ। ਮੈਂ ਇਹ ਸੋਚਦਾ ਕਿ ਰਾਤ ਨੂੰ ਕੋਈ ਢਿੱਲਾ ਮੱਠਾ ਬੰਦਾ ਹੋ ਜਾਵੇ ਯਾਰ ਕਿੱਦਾਂ ਫਿਰ ਹੈ ਨਾ। ਹੋਣਾ ਕੋਈ ਉੱਦਾਂ ਦਾ ਉਹ ਵੀ ਪ੍ਰਬੰਧ ਕੀਤਾ ਹੋਣਾ। ਵੈਸੇ ਤਾਂ ਸ਼ਹਿਰ ਤੋਂ ਬੜਾ ਦੂਰ ਆ ਇਹਨਾਂ ਦਾ, ਦਸ ਬਾਰਾਂ ਕਿਲੋਮੀਟਰ ਹੈਗਾ ਹੀ ਆ ਪਠਾਨਕੋਟ, ਪਹਾੜੀ ਜਿਹਾ ਏਰੀਆ, ਦਸ ਬਾਰਾਂ ਕਿਲੋਮੀਟਰ ਵੀ ਬਹੁਤ ਹੁੰਦਾ ਆ। ਬਾਕੀ ਆਹ ਆ ਜੀ ਜ਼ਿੰਦਗੀ ਇਹਨਾਂ ਦੀ, ਅਤੇ ਇਹ ਮੈਂ ਤੁਹਾਨੂੰ ਦਿਖਾਤੀ। ਇਹਨਾਂ ਨੇ ਪਰਲੇ ਪਾਸੇ ਉੱਤਰ ਜਾਣਾ ਉੱਥੇ, ਅਤੇ ਬਸ ਇਹ ਤੁਹਾਨੂੰ ਮੈਂ ਵਲੌਗ ਦੇ ਵਿੱਚ ਸਾਰੀਆਂ ਕਲਾਕ੍ਰਿਤੀਆਂ ਦਿਖਾਤੀਆਂ। ਅਤੇ ਬਾਕੀ ਚੱਲਦੇ ਹਾਂ ਆਪਾਂ, ਉਹ ਪ੍ਰੀ ਵੈਡਿੰਗ ਚੱਲਣ ਦੀ ਹੈ, ਚੱਲਦੇ ਹਾਂ ਆਪਾਂ ਅਤੇ ਫਿਰ ਮਿਲਦੇ ਹਾਂ ਤੁਹਾਨੂੰ ਹੁਣ ਵਾਪਸੀ 'ਤੇ। ਆਪਾਂ ਸਾਰਾ ਕੁਝ ਤੁਹਾਨੂੰ ਦਿਖਾਤਾ ਆ ਤੇ ਤੁਸੀਂ ਹੁਣ ਬਸ ਇੱਦਾਂ ਹੀ ਸਾਥ ਬਣਾਈ ਰੱਖਣਾ। ਹੁਣ ਕੰਮ ਤੁਹਾਡਾ ਆ ਲਾਈਕ ਸ਼ੇਅਰ ਲਾਈਕ ਸ਼ੇਅਰ ਵਾਲਾ, ਮੈਂ ਤਾਂ ਆਪਣੇ ਨਾਲ ਕੋਈ ਕਸਰ ਨਹੀਂ ਛੱਡੀ। ਤੇ ਮਿਲਦੇ ਹਾਂ ਬਾਕੀ ਰਸਤੇ ਤੇ ਵਾਪਸੀ ਤੇ। ਬਾਬਾ ਸ਼੍ਰੀ ਚੰਦ ਦੇ ਗੁਰਦੁਆਰਾ ਸਾਹਿਬ ਜਾਣਾ ਆ, ਉੱਥੇ ਦਰਸ਼ਨ ਮੇਲੇ ਕਰਕੇ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਉਹ ਭਰਾ ਦੇਖਣ ਦਿਆ ਨੂੰ ਉੱਪਰ ਚੜ੍ਹ ਕੇ ਕਿ ਮੁੰਡਾ ਪਤਾ ਨਹੀਂ ਕਿਹੜੀਆਂ ਕਲਾਕ੍ਰਿਤੀਆਂ ਦਿਖਾਉਣ ਦਿਆ ਆ। ਓਕੇ ਜੀ, ਸਤਿ ਸ਼੍ਰੀ ਅਕਾਲ।